ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਰਾਤ ਦੇ ਮੌਸਮ ਦੀ ਜੀ ਔਰ ਅਗਲੇ 5 ਦਿਨਾਂ ਦੀ, ਯਾਨੀ ਕਿ 31 ਜੁਲਾਈ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਮੌਨਸੂਨ ਕਿੰਨਾ ਕੁ ਵਰੇਗਾ, ਆਉਂਦੇ ਦਿਨਾਂ ਦੇ ਵਿੱਚ ਕਿੰਨੇ ਕੁ ਮੀਂਹ ਮੌਨਸੂਨ ਦੇ ਲੱਗਣਗੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਇਸ ਲਈ ਪੰਜਾਬ ਦੇ ਖਾਸ ਕਰ ਜੇਕਰ ਗੱਲ ਕਰਦੇ ਹਾਂ ਤੇ ਮਾਝਾ ਖੇਤਰ ਤੇ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਸੋ ਅੱਜ ਦਾ ਦਿਨ ਵੀ ਗਰਮ ਤੇ ਖੁਸ਼ਕ ਰਿਹਾ ਪੰਜਾਬ ਦੇ ਵਿੱਚ, ਜਿੱਥੇ ਟੈਂਪਰੇਚਰ 37 38 'ਤੇ ਜਾ ਪਹੁੰਚੇ ਹੈ, ਉਹਦੇ ਵਿੱਚ ਹੋ ਸਕਦਾ ਇੱਕ ਅੱਧੇ ਡਿਗਰੀ ਦਾ ਇਜ਼ਾਫਾ ਅੱਜ ਹੋਰ ਹੋ ਗਿਆ ਹੋਵੇ ਤੇ 38 39 ਦੇ ਟੈਂਪਰੇਚਰ ਅੱਜ ਵੀ ਦਰਜ ਹੋਏ ਹੋਣਗੇ। ਹਾਲੇ ਕੋਈ ਅਫੀਸ਼ੀਅਲ ਡਾਟਾ ਨਹੀਂ ਆਇਆ, ਪਰ ਅੱਜ ਵੀ ਗਰਮੀ ਤੇ ਹੁਮਸ ਨੇ ਇੱਕ ਲੈਵਲ 'ਤੇ ਜ਼ੋਰ ਫੜਿਆ ਹੋਇਆ, ਜਿਹੜਾ ਕਿ ਅਗਲੇ 24 36 ਘੰਟੇ ਇਸੇ ਤਰ੍ਹਾਂ ਜਾਰੀ ਰਹਿਣ ਦਾ ਆਸਾਰ ਨੇ, ਯਾਨੀ ਕਿ ਗਰਮੀ ਤੇ ਹੁਮਸ ਅਗਲੇ 24 36 ਘੰਟਿਆਂ ਦੇ ਤੱਕ ਇਸੇ ਤਰ੍ਹਾਂ ਜਾਰੀ ਰਹਿਣ ਦੇ ਆਸਾਰ ਬਣਦੇ ਜਾਪ ਰਹੇ ਨੇ। ਅੱਜ ਦੀ ਰਾਤ ਵੀ ਜਿਹੜੀ ਹੈ ਉਹ ਗਰਮ ਹੋਣ ਦੇ ਆਸਾਰ ਨੇ। ਰਾਤਾਂ ਦੇ ਟੈਂਪਰੇਚਰ 27 28 29 ਦੇ ਆਸ-ਪਾਸ ਚੱਲਦੇ ਹੋਏ ਨੇ, ਸੋ ਇਸੇ ਤਰ੍ਹਾਂ ਚੱਲਣ ਦੇ ਆਸਾਰ ਨੇ। ਆਉਂਦੇ ਜਿਹੜੇ ਦਿਨ ਨੇ ਜੀ, 28 ਤੋਂ ਲੈ ਕੇ 28 ਹੋ ਗਿਆ, 29 ਹੋ ਗਿਆ, 30 ਹੋ ਗਿਆ, 31 ਹੋ ਗਿਆ, ਇਹਨਾਂ ਦਿਨਾਂ ਦੇ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਪੰਜਾਬ ਦੇ ਵਿੱਚ ਲੱਗਦੇ ਰਹਿਣਗੇ। ਮੌਨਸੂਨ ਦੀਆਂ ਕਾਰਵਾਈਆਂ ਕਿਤੇ ਨਾ ਕਿਤੇ ਜ਼ੋਰ ਫੜਨਗੀਆਂ, ਕਿਉਂਕਿ ਇੱਕ ਪੱਛਮੀ ਸਿਸਟਮ ਆ ਰਿਹਾ ਜਿਹੜਾ ਕਿ 28 29 ਤਰੀਕ ਨੂੰ ਪਹਾੜਾਂ ਦੇ ਵਿੱਚ ਸਰਗਰਮ ਹੋ ਸਕਦਾ, ਜਿਹਦੇ ਨਾਲ ਸਦਕਾ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। 28 ਤੋਂ ਲੈ ਕੇ 30 ਜਾਂ ਫਿਰ ਕਹਿ ਲਈਏ 31 ਜਾਂ ਫਿਰ 1 ਅਗਸਤ ਤੱਕ ਜਿਹੜੇ ਮੀਂਹ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਜਿਹੜੀ ਆ ਬਣਦੀ ਜਾਪ ਰਹੀ ਹੈ। ਜੇਕਰ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ ਜੀ ਤੇ ਜਲੰਧਰ ਹੋ ਗਿਆ, ਕਪੂਰਥਲਾ, ਨਵਾਂਸ਼ਹਿਰ, ਹੁਸ਼ਿਆਰਪੁਰ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਇਹ ਮੀਂਹ 27 ਤਰੀਕ ਨੂੰ ਵੀ ਦਰਜ ਹੋ ਸਕਦੇ ਨੇ, ਯਾਨੀ ਕਿ ਕੱਲ੍ਹ ਵੀ ਦਰਜ ਹੋ ਸਕਦੇ ਨੇ, 28, 29, 30 ਤਰੀਕ ਨੂੰ ਵੀ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਜੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਮੀਂਹ ਲੱਗਣਗੇ। ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਫਾਜ਼ਿਲਕਾ, ਫਰੀਦਕੋਟ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦੇ। ਚੰਡੀਗੜ੍ਹ, ਮੋਹਾਲੀ, ਰੋਪੜ, ਲੁਧਿਆਣਾ, ਪਟਿਆਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀਆਂ ਫੁਹਾਰਾਂ ਲੱਗ ਸਕਦੀਆਂ ਨੇ, ਕਿਤੇ ਨਾ ਕਿਤੇ ਦਰਮਿਆਨੇ ਤੇਜ਼ ਮੀਂਹ ਛਰਾਟੇ ਜਿਹੜੇ ਲੱਗ ਸਕਦੇ ਨੇ। ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ, ਚਾਰਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਹੋਣਗੇ ਆਉਂਦੇ 5-7 ਦਿਨਾਂ ਦੇ ਵਿੱਚ, ਯਾਨੀ ਕਿ 31 ਤੋਂ ਪਹਿਲਾਂ ਪਹਿਲਾਂ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ ਜੀ। ਜੇਕਰ ਆਪਾਂ ਦਰਿਆਵਾਂ ਵਾਲੇ ਪੱਖ ਤੋਂ ਦੇਖੀਏ ਜਾਂ ਫਿਰ ਡੈਮਾਂ ਵਾਲੇ ਪੱਖ ਤੋਂ ਦੇਖੀਏ ਤੇ ਕਾਫੀ ਵਾਲੇ ਕਪੈਸਿਟੀ ਤੋਂ ਥੱਲੇ ਓਨੇ ਚੱਲਦੇ ਪਏ ਨੇ ਡੈਮ ਤੇ ਦਰਿਆ ਵੀ ਹਾਲੇ ਠੀਕ ਠਾਕ ਵਗ ਰਹੇ ਨੇ। ਇਸ ਲਈ ਦਰਿਆਵਾਂ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ, ਡੈਮਾਂ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ ਹੈ। ਆਉਂਦੇ 24 36 ਘੰਟੇ ਗਰਮੀ ਜਾਰੀ ਰਹਿਣ ਦੇ ਆਸਾਰ ਨੇ, ਹੁਮਸ ਇਸੇ ਤਰ੍ਹਾਂ ਬਣੀ ਰਹੇਗੀ। ਅੱਜ ਰਾਤ ਦਾ ਮੌਸਮ ਵੀ ਗਰਮ ਰਹੇਗਾ। ਮੀਂਹਾਂ ਦੀ ਵਾਪਸੀ ਹੋ ਸਕਦੀ ਹੈ, ਪਰ ਅਗਲੇ 24 48 ਘੰਟਿਆਂ ਤੋਂ ਬਾਅਦ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ, ਜਦੋਂ ਖੁੱਲ੍ਹ ਕੇ ਪੂਰਾ ਚੱਲੇਗਾ, ਪੂਰੇ ਦੀ ਹਵਾ ਬਹੁਤੇ ਖੇਤਰਾਂ ਦੇ ਵਿੱਚ ਵਗੇਗੀ ਤੇ ਪੂਰਾ ਚੱਲਣ ਦੇ ਨਾਲ ਹੀ ਮੀਂਹਾਂ ਦੀ ਜਿਹੜੀ ਵਾਪਸੀ ਉਹ ਸੰਭਵ ਹੁੰਦੀ ਜਾਪ ਰਹੀ ਹੈ। ਇੱਕ ਨਜ਼ਰ ਤਾਜ਼ਾ ਅਪਡੇਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਅੱਜ ਜਾਰੀ ਕੀਤੀ ਹੈ। 31 ਤਰੀਕ ਜਾਂ ਫਿਰ ਕਹਿ ਲਈਏ 1 ਤਰੀਕ ਤੱਕ ਦੀ ਅਪਡੇਟ ਤੁਹਾਡੇ ਸਾਹਮਣੇ ਆ। ਫਿਲਹਾਲ ਹਾਲੇ ਅਲਰਟ ਤਾਂ ਕੋਈ ਜਾਰੀ ਨਹੀਂ ਕੀਤੇ ਆ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਦਰਸਾਇਆ ਗਿਆ ਕਿ ਕਿਤੇ ਨਾ ਕਿਤੇ ਮੀਂਹ ਟੁੱਟਵੇਂ ਤੌਰ 'ਤੇ ਦਰਜ ਹੁੰਦੇ ਰਹਿਣਗੇ ਅਗਲੇ 4-5 ਦਿਨਾਂ ਦੇ ਵਿੱਚ। ਅਲਰਟ ਵੀ ਮੌਸਮ ਵਿਭਾਗ ਜਾਰੀ ਕਰੇਗਾ, ਕਿਉਂਕਿ ਇਹ ਜਿਹੜੀ ਅਪਡੇਟ ਹੁੰਦੀ ਹੈ ਰੋਜ਼ਾਨਾ ਤੌਰ 'ਤੇ ਇਹ ਜਿਹੜੀ ਅਪਡੇਟ ਕੀਤੀ ਜਾਂਦੀ ਹੈ ਮੌਸਮ ਵਿਭਾਗ ਵੱਲੋਂ।
ਜਿਹੜਾ ਕ੍ਰਾਈਟੇਰੀਆ, ਜਿਹੜੀਆਂ ਕੰਡੀਸ਼ਨਸ ਬਣਦੀਆਂ ਨੇ, ਉਸ ਹਿਸਾਬ ਨਾਲ ਇਹ ਅਪਡੇਟ ਮੌਸਮ ਵਿਭਾਗ ਜਾਰੀ ਕਰਦਾ ਅਤੇ ਉਮੀਦ ਹੈਗੀ ਆ ਕਿ ਅਗਲੇ 24-36 ਘੰਟਿਆਂ ਦੇ ਵਿੱਚ ਜੋ ਅਪਡੇਟ ਆਏਗੀ, ਉਹਦੇ ਵਿੱਚ ਅਲਰਟ ਮੌਸਮ ਵਿਭਾਗ ਕਰ ਸਕਦਾ। 28, 29 ਦੇ ਲਾਗੇ ਛਾਗੇ ਮੀਂਹ ਦੇ ਜਿਹੜੇ ਹੈਵੀ ਰੇਨ ਦੇ ਅਲਰਟ ਮੌਸਮ ਵਿਭਾਗ ਕਰ ਸਕਦਾ ਜਾਰੀ। ਫਿਲਹਾਲ ਹੁਣ ਤੱਕ ਕੋਈ ਅਲਰਟ ਵੱਡੇ ਪੱਧਰ 'ਤੇ ਜਾਰੀ ਨਹੀਂ ਕੀਤੇ ਗਏ, ਪਰ ਮੀਂਹਾਂ ਦੀ ਵਾਪਸੀ ਜਲਦ ਹੋਣ ਜਾ ਰਹੀ ਹੈ ਅਤੇ ਜਿੱਥੇ ਗਰਮੀ ਨੇ ਜ਼ੋਰ ਫੜਿਆ ਹੋਇਆ, ਉਹ ਤੋਂ ਠੰਡੀ ਰਾਹਤ ਜਿਹੜੀ ਹੈ, ਕੁਝ ਰਾਹਤ ਪੰਜਾਬ ਵਾਸੀਆਂ ਨੂੰ ਜਲਦ ਮਿਲਣ ਜਾ ਰਹੀ ਹੈ। ਮੌਨਸੂਨ ਨੇ ਕਾਰਵਾਈਆਂ ਕਰਦੇ ਰਹਿਣਾ ਜੀ, ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਮੀਂਹ ਜਿਹੜੇ ਆ ਢੁਕਵੇਂ ਤੌਰ 'ਤੇ ਦਰਜ ਹੁੰਦੇ ਰਹਿਣਗੇ। ਮੌਨਸੂਨ ਦੀ ਸਪੋਰਟ ਜਿਹੜੀ ਆ ਬਣੀ ਰਹੇਗੀ ਅਤੇ ਆਉਂਦੇ ਦਿਨਾਂ ਦੇ ਵਿੱਚ ਮੌਨਸੂਨ ਦੇ ਮੀਂਹ ਜਾਰੀ ਰਹਿਣ ਦੀ ਉਮੀਦ ਹੈ ਅਗਲੇ 4-5 ਦਿਨਾਂ ਦੇ ਵਿੱਚ। ਧੰਨਵਾਦ।